ਤੇਰੀ ਡਿਊਟੀ ਬਣਦੀ ਏ, ਜਿਹੜਾ ਮਰਜ਼ੀ ਸ਼ਹਿਰ ਚ ਗੰਦ ਪਾ ਦੇਗਾ, ਤੈਨੂੰ ਦੱਸ ਰਿਹਾ ਸਾਰਾ ਤੈਨੂੰ।
ਪੰਜਾਬ ਸਰਕਾਰ ਖੁਦ ਚੋਰ ਹੈ ਆ, ਗੁੰਡੇ ਲੈ ਕੇ ਬਾਤ ਸ਼ਹਿਰ ਦੇ ਵਿੱਚ।
ਕੋਈ ਇਹਨਾਂ ਸਫਾਈ ਨਹੀਂ, ਕੋਈ ਕੁਛ ਨਹੀਂ ਕੀਤਾ ਹਿੰਦੁਸਤਾਨੀ ਬਸ।
ਬਜ਼ੁਰਗਾਂ ਨੂੰ ਆਹ ਤਸਵੀਰਾਂ ਦਿਖਾ ਸਕਦੇ ਆ ਕਿ ਆਹ ਘੜੀਸਿਆ ਜਾ ਰਿਹਾ, ਆਹ ਘੜੀਸਿਆ ਜਾ ਰਿਹਾ ਬਜ਼ੁਰਗਾਂ ਨੂੰ ਦੁਕਾਨਦਾਰਾਂ ਵੱਲੋਂ।
ਲੁੱਟਾਂ ਖੋਹਾਂ ਕਰਦੇ ਪਏ ਦੁਕਾਨਾਂ ਦੀ ਆ ਕੇ, ਪ੍ਰਸ਼ਾਸਨ ਕੰਮ ਹੈਗਾ ਹਾਂਜੀ। ਦੱਸਣ ਕੀ ਕਾਰਨ ਹੈ, ਦੱਸਦਾ ਕਿਉਂ ਨਹੀਂ?
ਉੱਥੇ ਜਾਓ, ਇਹ ਭਗਤ ਸਿੰਘ ਦੀ ਥਾਂ ਨਹੀਂ ਹੈਗੀ ਇੱਥੇ।
ਭਗਤ ਸਿੰਘ ਦਾ ਥੱਲੇ ਕੋਈ ਰੋਲ ਨਹੀਂ, ਉਹ ਬੂਹਾ ਖੁੱਲ੍ਹਾ, ਉੱਤੇ ਚੜੋ, ਸਾਰੇ ਉੱਤੇ ਜਾਂਦੇ ਆ। ਜਾ ਕੇ ਦੇਖੋ, ਇਹ ਟਰਸਟ ਦੀ ਜਗ੍ਹਾ ਉੱਤੇ ਲਿਖਿਆ, ਪੜੋ ਉੱਤੇ।
ਸ਼ਰੇਆਮ ਛਾਲ ਪਾਇਆ ਸਮਾਨ ਕਰ ਤੋੜਦਾ ਦੁਕਾਨਦਾਰਾਂ ਨੇ ਤੁਹਾਡੇ ਹੁੰਦੇ ਹੋਏ।
ਸਾਡਾ ਤਾਂ ਕੀ ਹੈ ਜੀ, ਅਸੀਂ ਅਸੀਂ ਤੁਹਾਡੀ ਵੀ ਗੱਲ ਕਰ ਰਹੇ ਹਾਂ।
ਸਰ ਤੁਸੀਂ
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਜਿਹਨੇ ਕਬਜ਼ਾ ਉਹ ਵੀ ਆ ਗਿਆ।
ਆਂਦਾ ਪਿਆ ਮਾਲਕ।
ਤੁਹਾਡਾ
ਓਏ ਭਾਜੀ, ਦੇਖ ਗੱਲ, ਦੁਕਾਨ ਦੇ ਅੰਦਰ ਸਮਾਨ ਚੱਕ ਚੱਕ ਲਈ ਜਾਂਦੇ, ਤੁਸੀਂ ਆਪ ਸਮਝ। ਆਹੀ ਸਾਹਮਣੇ ਦੁਕਾਨਦਾਰ ਹੈ ਸਾਰੇ, ਆਹੀ ਦੁਕਾਨਦਾਰ ਹੈ ਸਾਰੇ। ਆਹੀ ਬਾਜ਼ਾਰ ਦੇ ਵਿੱਚ ਬੈਠੇ, ਕੱਲ ਨੂੰ ਜਿਹੜਾ ਮਰਜ਼ੀ ਚੱਕ ਕੇ ਲੈ ਜਾਏਗਾ ਇਹ।
ਅਸੀਂ ਇਹ ਪੁੱਛ ਰਹੇ ਹਾਂ, ਇਹ ਕਹਿੰਦੇ ਵੀ ਇਹ ਭਗਤ ਸਿੰਘ ਦਾ
ਭਾਜੀ, ਇਹ ਭਗਤ ਸਿੰਘ ਨਹੀਂ ਹੈਗਾ ਟਿਕਾਣਾ ਹੈ। ਕੋਈ ਰੋਲ ਨਹੀਂ ਭਗਤ ਸਿੰਘ ਦਾ ਰੋਲ, ਭਗਤ ਸਿੰਘ ਦਾ ਥੱਲੇ ਕੋਈ ਰੋਲ ਨਹੀਂ। ਉਹ ਬੂਹਾ ਖੁੱਲ੍ਹਾ, ਉੱਤੇ ਚੜੋ, ਸਾਰੇ ਉੱਤੇ ਜਾਂਦੇ ਆ। ਅੱਜ 15 ਸਾਲ ਹੋ ਗਏ ਸਾਨੂੰ ਇੱਥੇ ਬੈਠੇ ਨੂੰ, ਹਰ ਕੋਈ ਮੇਲੇ ਤੇ ਆਂਦਾ, ਉੱਤੇ ਹੀ ਜਾਂਦੇ ਸਾਰੇ। ਨਹੀਂ ਨਹੀਂ, ਤੁਹਾਨੂੰ ਥੋੜਾ ਕਿਹਾ ਭਾਜੀ, ਤੁਹਾਨੂੰ ਥੋੜਾ ਕਿਹਾ, ਮੈਂ ਤੁਹਾਨੂੰ ਥੋੜਾ ਕਿਹਾ ਕੁਛ। ਤੁਸੀਂ ਆਪ ਸਮਝ ਲਓ, ਬੋਤਲਾਂ ਚੱਕ ਕੇ ਲੱਗ ਲੱਗਦਾ ਸਮਾਨ ਪਿਆ ਸਾਰਾ। ਦੁਕਾਨ ਤਾਂ ਤੋੜਨ ਦਾ ਹੱਕ ਕਿਹਦਾ? ਕਬਜ਼ਾ ਕੀਤਾ ਹੋਇਆ। ਕਬਜ਼ਾ ਕੇ ਇਹ ਟਰਸਟ ਦੀ ਜਗ੍ਹਾ ਉੱਤੇ ਲਿਖਿਆ, ਪੜੋ ਉੱਤੇ, ਧਿਆਨ ਨਾਲ ਪੜੋ, ਉੱਤੇ ਮੋਟਾ ਮੋਟਾ ਲਿਖਿਆ ਟਰਸਟ ਦੀ ਜਗ੍ਹਾ।
ਕਿਰਾਏ ਤੇ ਲਈ
ਭਾਜੀ, ਟਰਸਟ ਦੀ ਭਗਤ ਸਿੰਘ ਨੇ ਥੋੜਾ ਦੁਕਾਨ ਕਿਰਾਏ ਤੇ ਲਈ। ਦੇਖੋ, ਭਗਤ ਸਿੰਘ ਦਾ ਉੱਤੇ ਰਹਿੰਦਾ, ਉੱਤੇ ਰਹਿੰਦਾ ਰਿਹਾ, ਜਿਹਨੂੰ ਨਹੀਂ ਪਤਾ ਹੈ। ਇਸ ਟਿਕਾਣੇ ਦੀ ਕੋਈ ਉਹਨਾਂ ਦਾ ਲੈਣ ਦੇਣ ਨਹੀਂ। ਟਿਕਾਣਾ ਉੱਤੇ ਆ, ਵੇਖੋ ਪੌੜੀਆਂ ਜਿਹੜਾ ਉੱਤੇ ਰਿਹਾਇਸ਼ ਤੇ ਰਹਿੰਦਾ ਰਿਹਾ ਉਹ। ਇਹ ਥੱਲੇ ਹੁੰਦਾ ਕੋਈ ਟਿਕਾਣਾ ਨਹੀਂ, ਸਿਰਫ ਉੱਤੇ ਰਿਹਾਇਸ਼ ਤੇ ਰਹਿੰਦਾ। ਉੱਤੇ ਫੈਮਿਲੀ ਬੈਠੀ ਹੈ, ਉਹਨੂੰ ਪੁੱਛੋ।
ਕੋਈ ਫੈਮਿਲੀ ਫੂਮਲੀ ਨਹੀਂ ਵੜ ਗਈ, ਫੈਮਿਲੀ ਉੱਤੇ ਬੈਠੀ ਫੈਮਿਲੀ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਇਸੇ ਤਰ੍ਹਾਂ ਦੋ ਲਾਈਨਾਂ 'ਚ ਵਾਪਸ ਚੱਲਾਂਗੇ, ਇਸੇ ਤਰ੍ਹਾਂ ਦੋ ਲਾਈਨਾਂ ਨੂੰ ਬਣਾ ਕੇ ਆਪਾਂ ਵਾਪਸ ਚੱਲਾਂਗੇ। ਸਾਰਿਆਂ ਨੂੰ ਬੇਨਤੀ ਹੈ ਬਾਈ, ਗੱਲ ਕਲੀਅਰ ਅੱਗੇ ਲੱਗਣ, ਗੱਲ ਕਲੀਅਰ, ਗੱਲ ਕਲੀਅਰ ਅੱਗੇ ਲੱਗਣ। ਹੋ ਗਈ ਕਲੀਅਰ।
ਇਹ ਕਹਿੰਦੇ ਨੇ ਕਿ ਦੁਕਾਨ ਤੇ ਕੋਈ ਕਬਜ਼ਾ ਨਹੀਂ ਸੀਗਾ।
ਇਹ ਨਜਾਇਜ਼ ਕਬਜ਼ਾ ਸੀਗਾ, ਭਗਤ ਸਿੰਘ ਦੀ ਯਾਦਗਾਰ ਆ, ਇਹਦੇ ਉੱਪਰ ਨਜਾਇਜ਼ ਕਬਜ਼ਾ ਸੀ, ਨਜਾਇਜ਼ ਕਬਜ਼ਾ ਛੁਡਾਤਾ। ਸਾਰਿਆਂ ਨੂੰ ਬੇਨਤੀ ਆ, ਚੱਲੋ ਬਈ।
ਤਾਂ ਤਸਵੀਰਾਂ ਦੇਖ
ਮੇਰੀ ਕੋਈ ਡਿਊਟੀ ਨਹੀਂ ਬਣਦੀ ਯਾਰ। ਇਹ ਧੱਕਾ ਸ਼ਹਿਰ ਜਾ ਕੇ ਧੱਕਾ ਹੈ। ਸਾਰਾ ਸ਼ਹਿਰ ਇਕੱਠਾ ਕਰੋ ਯਾਰ, ਵਪਾਰ ਮੰਡਲ ਕਰੋ ਫੋਨ, ਵਪਾਰ ਮੰਡਲ।
ਡਿਪਾਰਟਮੈਂਟਲ ਫੋਨ ਕਰੋ।
ਸਾਰਾ ਬਾਜ਼ਾਰ ਬੁਲਾਓ, ਸਾਰਾ ਬਾਜ਼ਾਰ ਬੁਲਾਓ।
ਲੜੋ ਸਾਰੇ, ਆਜੋ।
ਲੜੋ ਲੜੋ।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਬਜ਼ਾ ਛੁਡਾ ਤਾਂ
ਤੇਰੀ ਡਿਊਟੀ ਬਣਦੀ ਏ, ਜਿਹੜਾ ਮਰਜ਼ੀ ਸ਼ਹਿਰ ਜਾ ਕੇ ਗੰਦ ਪਾ ਦੇਗਾ, ਤੈਨੂੰ ਸਸਪੈਂਡ ਕਰਾਵਾਂਗੇ ਨਾਲ। ਆ ਮੈਂ ਕੀਤਾ ਐਸਐਸਪੀ ਦਫ਼ਤਰ ਫੋਨ ਕੀਤਾ ਹੈ, ਕੋਈ ਨਹੀਂ ਤੈਨੂੰ ਦੱਸ ਰਿਹਾ ਸਾਰਾ ਤੈਨੂੰ। ਤੂੰ ਫੋਰਸ ਬੁਲਾ ਫਿਰ, ਫੋਰਸ ਕਿਹਨੂੰ ਮੰਨਦਾ? ਤੂੰ ਪੁੱਠਾ ਬੋਲਣਾ ਹੈਗਾ ਤੂੰ। ਆਓ ਸਾਰਾ ਬਾਜ਼ਾਰ ਆਓ ਯਾਰ, ਆਓ ਸਾਰਾ ਬਾਜ਼ਾਰ।
ਬਾਜ਼ਾਰ ਵਾਲੇ
ਬਾਜ਼ਾਰ ਦੇ
ਤਾਂ ਦੁਬਾਰਾ ਫਿਰ ਦੱਸ ਦਈਏ ਕਿ ਬਾਜ਼ਾਰ ਵਾਲੇ ਆ ਕੇ ਕਹਿੰਦੇ ਆ ਕਿ ਅਸੀਂ ਇੱਥੇ ਕਬਜ਼ਾ ਇਸ ਤਰੀਕੇ ਨਾਲ ਨਹੀਂ ਹੋਣ ਦੇਣਾ।
ਤੁਹਾਡਾ ਕੰਮ ਕੀ ਦੱਸੋ ਮੈਨੂੰ? ਲੁੱਟਾਂ ਕਰੋਗੇ ਦੁਕਾਨਾਂ ਦੀਆਂ, ਲੁੱਟਾਂ ਕਿਵੇਂ ਕਰਦੇ ਹੋ ਦੁਕਾਨਾਂ ਦੀ ਆ ਕੇ? ਪ੍ਰਸ਼ਾਸਨ ਕੰਮ ਹੈਗਾ ਹਾਂਜੀ, ਦੱਸਣ ਕੀ ਕਾਰਨ ਹੈ, ਦੱਸਦਾ ਕਿਉਂ ਨਹੀਂ?
ਉੱਥੇ ਜਾਓ, ਇਹ ਭਗਤ ਸਿੰਘ ਦੀ ਥਾਂ ਨਹੀਂ ਹੈਗੀ ਇੱਥੇ।
ਉਹਨਾਂ ਕਹਿੰਦਾ ਕੀ ਹੈ ਕੋਰਟ
ਉਹ ਸਾਲਾ ਸਾਰ ਗਏ, ਇਹਨਾਂ ਨੇ ਸਮਾਨ ਕਿਉਂ ਕੱਢਿਆ ਬਾਹਰ? ਇਹ ਕਿਉਂ ਸਮਾਨ ਕੱਢਿਆ ਇਹਨਾਂ ਨੇ ਬਾਹਰ?
ਉਹਨਾਂ ਕਹਿੰਦੇ ਕੋਰਟ ਦੀ ਜਾਨ ਭਗਤ ਸਿੰਘ ਤਾਂ ਫਿਰ ਇਹ ਤਾਂ ਲੋਕਾਂ ਦੀ ਦੁਕਾਨ ਲੁੱਟ ਲਓਗੇ ਤੁਸੀਂ ਸਰੇਆਮ ਹੈਂ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲਗਾਤਾਰ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰੀ ਧੱਕਾ ਮੁੱਕੀ ਹੋ ਗਈ ਹੈ। ਤਾਂ ਤਸਵੀਰਾਂ ਬਜ਼ੁਰਗਾਂ ਨੂੰ ਆਹ ਤਸਵੀਰਾਂ ਦਿਖਾ ਸਕਦੇ ਹਾਂ ਕਿ ਆਹ ਘੜੀਸਿਆ ਜਾ ਰਿਹਾ, ਆਹ ਘੜੀਸਿਆ ਜਾ ਰਿਹਾ ਬਜ਼ੁਰਗਾਂ ਨੂੰ। ਤਾਂ ਇਸ ਵਕਤ ਜਿਹੜੀ ਹੈ ਪੁਲਿਸ ਵੀ ਪਹੁੰਚੀ ਹੈ, ਤਾਂ ਬਜ਼ੁਰਗਾਂ ਨੂੰ ਵੀ ਘੜੀਸਿਆ ਜਾ ਰਿਹਾ ਦੁਕਾਨਦਾਰਾਂ ਵੱਲੋਂ। ਤਾਂ ਪੂਰਾ ਇਸ ਵਕਤ ਮਾਹੌਲ ਜਿਹੜਾ ਇੱਥੇ ਗਰਮਾ ਗਿਆ ਹੈ। ਇੱਕ ਪਾਸੇ ਨੌਜਵਾਨ ਭਾਰਤ ਸਭਾ ਹੈ, ਦੂਜੇ ਪਾਸੇ ਇੱਥੋਂ ਦੇ ਜਿਹੜੇ ਦੁਕਾਨਦਾਰ ਹੈ, SHO ਲੱਗਦਾ ਹੈ।
ਕੋਠੇ ਰਹਿੰਦਾ ਸੀ, ਥੱਲੇ ਨਹੀਂ ਰਹਿੰਦਾ। ਦੁਕਾਨਾਂ ਦੇ ਤੋੜਨ ਦਾ ਸ਼ਟਰ ਦਾ ਮਤਲਬ ਨਹੀਂ ਹੈਗਾ। ਇਹ ਤਾਂ ਲੁੱਟ ਖੋਹ ਹੋ ਰਹੀ ਹੈ ਨਾ ਸ਼ਰੇਆਮ, ਲੁੱਟ ਖੋਹ ਨਹੀਂ ਨਾ।
ਚੋਰ ਹੈ ਪੰਜਾਬ ਸਰਕਾਰ ਖੁਦ ਚੋਰ ਹੈ। ਆ ਗੁੰਡੇ ਲੈ ਕੇ ਬਾਤ ਸ਼ਹਿਰ ਦੇ ਵਿੱਚ ਹੈ।
ਸਰਕਾਰ ਦੇ ਥਰੂ ਲਓ, ਆਪਦੀ ਮਰਜ਼ੀ ਨਾਲ ਇਕੱਠੇ ਹੋ ਗਏ, ਤੋੜ ਕੇ ਲੁੱਟ ਖੋਹ ਗਈ। ਜਿੰਨੀ ਚੋਰੀ ਹੈ ਕੌਣ ਦੇਣਦਾਰ ਹੈ ਉਹਦਾ? ਕੌਣ ਦੇਣਦਾਰ ਹੈ?
ਨਹੀਂ ਪਤਾ ਸੀ ਕੋਈ ਇਹਨਾਂ ਸਫਾਈ ਨਹੀਂ, ਕੋਈ ਕੁਛ ਨਹੀਂ ਕੀਤਾ ਹਿੰਦੁਸਤਾਨੀ ਬਸ।
ਬੂਆ ਉੱਪਰ ਜਾਂਦਾ, ਉੱਪਰ ਰਹਿੰਦਾ ਸੀ, ਥੱਲੇ।
ਪੁਲਿਸ ਪ੍ਰਸ਼ਾਸਨ ਨੇ ਕੋਲੇ ਖੜੇ ਹੋ ਕੇ ਚੋਰੀ ਕਰਵਾਈ ਹੈ ਇੱਥੇ, ਤਾਲੇ ਭੰਨਵਾਏ ਨੇ।
ਪਤਾ ਜੇ ਉਹਨਾਂ ਬੰਦਾ
ਸਾਰਾ ਬਾਹਰ ਹੈਗਾ, ਪੁਲਿਸ ਆਪਣਾ ਕੋਰਟ ਦੇ ਥਰੂ ਆਓ।
ਪਤਾ ਇੰਨੇ ਬੰਦੇ ਆਣੇ ਨੇ, ਤਿੰਨ ਮੁਲਾਜ਼ਮ ਕੀ ਕਰ ਲੈਣਗੇ ਤੇ ਦੱਸੋ ਜੀ? 2000 ਬੰਦਾ, ਤਿੰਨ ਮੁਲਾਜ਼ਮ ਕੀ ਕਰ ਲੇਗਾ?
ਕੀ ਰੋਕ ਲੈਣਗੇ ਇੰਨੀ ਭੀੜ ਨੂੰ? ਰੋਕ ਸਕਦਾ?
ਹੁੰਦੇ ਲੋਕੀ ਲੁੱਟਾਂ ਖੋਹ ਕਰਦੇ, ਕੋਈ ਬੋਲਦਾ ਪਿਆ ਮੈਨੂੰ? ਤੁਹਾਡੇ ਹੁੰਦੇ ਸਾਹਮਣੇ ਚੋਰੀ ਹੋਈ ਤਾਂ ਸ਼ਰੇਆਮ ਛਾਲ ਪਾਇਆ ਸਮਾਨ ਕਰ ਤੋੜਦਾ ਦੁਕਾਨਦਾਰ ਨੇ ਤੁਹਾਡੇ ਹੁੰਦੇ ਹੋਏ।
ਸਾਡਾ ਤਾਂ ਕੀ ਹੈ ਜੀ, ਅਸੀਂ
ਸਰ ਤੁਸੀਂ ਪੱਤਰਕਾਰ ਜੇ, ਪਰ
ਅਸੀਂ ਤੁਹਾਡੀ ਵੀ ਗੱਲ ਕਰ ਰਹੇ ਹਾਂ।
ਪੁਲਿਸ ਦੇ ਹੁੰਦੇ ਹੋਏ ਇਹ ਕੰਮ ਗਲਤ ਹੋਇਆ, ਪ੍ਰਸ਼ਾਸਨ ਦੇ ਹੁੰਦੇ ਹੋਏ।
ਪੁਲਿਸ ਪ੍ਰਸ਼ਾਸਨ ਨੂੰ ਹੀ ਕਹਿ ਰਹੇ ਆ, ਪੁਲਿਸ ਪ੍ਰਸ਼ਾਸਨ ਦੀ ਗਲਤੀ ਹੈ ਇੱਥੇ, ਉਹ ਪੂਰੇ ਅਰੇਂਜਮੈਂਟ ਨਾਲ ਆਏ ਨਹੀਂ ਇੱਥੇ।
ਆਰਡਰ ਨਹੀਂ ਹੈਗਾ।
ਤੁਹਾਨੂੰ ਪਹਿਲਾਂ ਪਤਾ ਸੀ ਦੁਕਾਨਦਾਰਾਂ ਨੂੰ ਵੀ ਇਹੋ ਜਿਹਾ ਕੁਝ?
ਹਾਂ, ਪਤਾ ਸੀਗਾ, ਪਤਾ ਸੀਗਾ, ਪਤਾ ਸੀਗਾ।
ਕੀ ਕਰ ਲੜਗੇ, ਕੀ ਕਰ ਲੜਗੇ ਤੇ ਕੁਛ ਹੋਇਆ ਦੁਕਾਨ ਕਿਸੇ ਦੀ ਦੁਕਾਨ ਦਾ ਵੀ ਵੇਖਣ ਨਾ।
ਕੀ ਗੱਲ ਹੋ ਰਹੀ? ਖੜ ਕੇ ਤਾਲਾ ਤਰਵਾਇਆ ਪੁਲਿਸ ਨੇ, ਤਰਵਾਇਆ ਤਾਲਾ ਪੁਲਿਸ ਚੋਰ ਦੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜੋ ਪ੍ਰੋਸੈਸ ਸਰ ਕਰਨਾ ਚਾਹੀਦਾ ਸਰ, ਜੋ ਅੱਜ ਦਾ ਪ੍ਰੋਸੈਸ ਸੀ ਉਹਨਾਂ ਨੂੰ ਬਹਿ ਕੇ ਕਰਨਾ ਚਾਹੀਦਾ ਸੀ, ਲੇਕਿਨ ਉਹਨਾਂ ਨੇ ਅੱਜ ਨੇਰਗਰਦੀ ਲਿਆਤੀ, ਧੱਕਾਸ਼ਾਹੀ ਕੀਤੀ ਹੈ। ਅਸੀਂ ਧੱਕਾਸ਼ਾਹੀ ਹੋਣ ਨਹੀਂ ਦਾਂਗੇ। ਤੂੜੀ ਬਾਜ਼ਾਰ ਵਿੱਚ ਅੱਜ ਤੂੜੀ ਬਾਜ਼ਾਰ ਸਾਰਾ ਇਕੱਠਾ ਹੋ ਗਏ, ਉਹਨਾਂ ਨੇ ਮਗਰ ਚੱਲਾ। ਪ੍ਰਸ਼ਾਸਨ ਸੁੱਤਾ ਪਿਆ ਸਾਰਾ ਇਸ ਟਾਈਮ। ਪ੍ਰਸ਼ਾਸਨ ਕੋਈ ਤੇ ASI ਸਭ ਖੜੇ ਸੀ, ਉਹਨਾਂ ਖੁਦ ਹੱਥ ਨਾਲ ਉਹਨਾਂ ਦੇ ਨੇ ਜਿਹੜਾ ਉਹਨਾਂ ਕੰਮ ਕਰਾਇਆ ਹੋਇਆ। ਸਾਰੀ ਮਾਰਕੀਟ ਬੰਦ ਹੁਣ ਹੋਏਗੀ। ਅਸੀਂ ਇਨਸਾਫ ਚਾਹੁੰਦੇ, ਇਨਸਾਫ ਹੋਵੇ। ਜੋ ਕਰਾਇਆ ਸਾਰਾ ਪੰਜਾਬ ਪੁਲਿਸ ਨੇ ਕੋਲ ਖੜ ਕੇ ਕਰਾਇਆ ਜੀ।
ਜਿਵੇਂ ਉਹ ਕਹਿ ਰਹੇ ਸੀ ਕਬਜ਼ਾ, ਕੋਈ ਕਬਜ਼ਾ?
ਸਰ, ਕਬਜ਼ਾ ਕੋਈ ਕਬਜ਼ਾ ਨਹੀਂ ਸਰ।
ਮੈਂ ਦੱਸਦਾ ਜੀ, ਇੱਥੇ ਕੋਈ ਇਹ ਕਿਹਾ ਜਾਂਦਾ ਹੈ ਕਿ ਸ਼ਹੀਦ ਭਗਤ ਸਿੰਘ ਜੀ ਉੱਪਰ ਬੈਠੇ ਸੀ, ਇਹ ਟਰਸਟ ਦੀ ਹੈ, ਉਹਦੇ ਰਿਗਾਰਡਿੰਗ ਜੇ ਕੋਈ ਕੇਸ ਚੱਲ ਰਿਹਾ ਹੈ, ਬਿਲਕੁਲ ਚੱਲ ਰਿਹਾ ਹੋਏਗਾ। ਅਗਰ ਠੀਕ ਹੈ ਜੀ, ਅਗਰ ਕੋਰਟ ਕਹਿੰਦੀ ਖਾਲੀ ਕਰਨਾ ਹੈ ਤੇ ਖਾਲੀ ਹੋ ਜਾਣੇ ਚਾਹੀਦਾ ਪ੍ਰੋਸੈਸ ਵਾਈਜ਼, ਕੋਈ ਐਸੀ ਗੱਲ ਹੀ ਨਹੀਂ। ਜੇ ਸ਼ਹੀਦ ਭਗਤ ਸਿੰਘ ਜੀ ਉਹਨਾਂ ਦੇ ਆ ਤਾਂ ਸਾਡੇ ਵੀ ਆ, ਅਸੀਂ ਵੀ ਪੰਜਾਬ ਦੇ ਵਾਸੀ ਆ, ਕੋਈ ਸਾਡੇ ਲਈ ਉਹ ਬਾਹਰ ਨਹੀਂ ਗਏ, ਠੀਕ ਹੈ ਨਾ ਜੀ। ਹਾਂ, ਲੀਗਲ ਪ੍ਰੋਸੈਸ ਨਾ ਆਉਂਦੇ, ਅਸੀਂ ਕਹਿੰਦੇ ਆ ਫੜੋ ਜੀ ਦੁਕਾਨ ਦੀ ਚਾਬੀ ਫੜੋ ਤੇ ਖੋਲੋ ਤੇ ਸਮਾਨ ਕੱਢ ਦਿਓ ਜੀ, ਠੀਕ ਹੈ ਜੀ। ਨਾਲੇ ਆਹ ਚੀਜ਼ ਨਹੀਂ ਅੱਛੀ ਲੱਗੀ ਨਾ ਜੀ, ਕਰਦੇ ਸਾਰਾ ਪ੍ਰੋਸੈਸ ਕਰਦੇ ਜੀ,
ਖੜਦੇ ਖੜਦੇ ਮੁਕਾਬਲਾ ਕਰਦੇ, ਫਿਰ ਭੱਜਣ ਦਾ ਕੀ ਫਾਇਦਾ
ਵੀ ਹੁੰਦਾ ਬਰਾਬਰ ਦਾ, ਫਿਰ ਸਾਨੂੰ ਵੀ ਪਤਾ ਲੱਗਦਾ। ਤੂੜੀ ਬਾਜ਼ਾਰ ਸਾਡੇ ਨਾਲ ਸਾਰਾ ਸਾਥ ਦਿੰਦਾ, ਸਾਡੀਆਂ ਦੁਕਾਨਾਂ ਨੇ ਅੱਜ ਤੇ ਬਾਜ਼ਾਰ ਬੰਦ ਹੋਣਾ ਚਾਹੀਦਾ। ਪਤਾ ਕੀ ਉਹ ਮਾਹੌਲ ਆ, ਪਿਆਰ ਨਾਲ ਨਹੀਂ। ਭਗਤ ਸਿੰਘ ਦਾ ਕੰਮ ਇਹ ਕਰਦਾ ਸੀ? ਕਦੀ ਨਹੀਂ ਕਰਦਾ ਸੀ। ਭਗਤਾਂ ਸਾਰੇ ਨੂੰ ਪਤਾ ਭਗਤ ਸਿੰਘ ਕੰਮ ਨਹੀਂ ਕਰਦਾ ਸੀ। ਇਹ ਥੋੜਾ ਹੁਣ ਦੁਕਾਨਾਂ ਕਿਸੇ ਦੀਆਂ ਭੰਨ ਕੇ ਸਮਾਨ ਬਾਹਰ ਸੁੱਟ ਦੋਗੇ, ਇਹ ਕੰਮ ਗਲਤ ਹੈ। ਇਹ ਕੰਮ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਇਹਨਾਂ ਨੇ ਕੰਮ ਧੱਕੇਸ਼ਾਹੀ ਕੀਤੀ ਹੈ।
ਕੇਸ ਕੋਈ ਜਿੱਤਿਆ ਹੈ, ਅਗਰ ਕੋਈ ਮਾਰਕੀਟ ਵੱਲੋਂ ਕੋਈ ਸਿਸਟਮ ਹੈ, ਕੋਈ ਇਹ ਜਗ੍ਹਾ ਸਮਾਰਕ ਬਣਾਉਣੀ ਹੈ, ਸਾਰਾ ਕੁਝ ਹੈ, ਬਣਾਓ ਜੀ, ਲੀਗਲ ਵੇ ਨਾਲ ਬਿਲਕੁਲ ਬਣਾਓ ਜੀ। ਜੇ ਕੱਲ ਨੂੰ ਇੱਥੇ ਇਹ ਉਹ ਜਗ੍ਹਾ ਬਣਦੀ ਹੈ ਤੇ ਉਹਦੇ ਲਈ ਬਾਜ਼ਾਰ ਨਾਲ ਖੜਾ ਹੈ ਜੀ। ਅਸੀਂ ਹੱਥੀਂ ਚਾਬੀ ਖੋਲ ਕੇ ਦੇ ਦਿਆਂਗੇ ਵੀ ਆਹ ਫੜੋ ਜੀ, ਤੁਹਾਡੀ ਚਾਬੀ ਹੈ ਜੀ, ਜੇ ਉਸ ਚੀਜ਼ ਦਾ ਸਮਾਨ ਹੈ ਤਾਂ ਜੀ। ਰੌਲਾ ਇਹ ਹੈ ਵੀ ਆਹ ਚੀਜ਼ ਨਹੀਂ ਹੋਣੀ ਚਾਹੀਦੀ। ਹੁਣ ਸਾਡੇ ਬਾਜ਼ਾਰ ਦੇ ਇੱਕ ਬੰਦੇ ਦਾ ਸਿਰ ਪਾੜਤਾ ਹੈ, ਉਹਦਾ ਕੀ ਕਸੂਰ ਹੈ ਜੀ? ਠੀਕ ਹੈ ਜੀ, ਅਸੀਂ ਕਹਿੰਦੇ ਹਾਂ ਜੀ ਬਿਲਕੁਲ ਜੋ ਹੈ, ਜੇ ਤੁਹਾਡੇ ਦਿਲਾਂ 'ਚ ਹੈਗਾ ਤਾਂ ਸਾਡੇ ਦਿਲਾਂ 'ਚ ਵੀ ਹੈਗਾ, ਬਟ ਉਹਨੂੰ ਇੱਕ ਲੀਗਲ ਪ੍ਰੋਸੈਸ ਨਾਲ ਚੱਲਣਾ ਚਾਹੀਦਾ, ਇਲੀਗਲ ਪ੍ਰੋਸੈਸ ਨਾਲ ਨਹੀਂ। ਤੁਸੀਂ ਆਉਂਦੇ, ਤੁਸੀਂ ਸਾਡਾ ਬਾਜ਼ਾਰ ਬੁਲਾਉਂਦੇ, ਤੁਸੀਂ ਸਾਨੂੰ ਕਹਿੰਦੇ ਕਿ ਜੀ ਆਹ ਚੀਜ਼ ਐਵੇਂ ਹੈ, ਆਹ ਚੀਜ਼ ਐਵੇਂ ਨਹੀਂ। ਸਰ, ਤੁਸੀਂ ਗੱਲ ਨਹੀਂ ਸਮਝੇ, ਇਹ ਗੱਲ ਸਮਝੋ, ਅੱਜ ਇਹ ਗੱਲ ਸਮਝੋ ਜੀ। ਦੇਖੋ ਜੀ, ਕੋਰਟ, ਇੱਕ ਮਿੰਟ ਜੀ, ਕੋਰਟ ਜਾਂ ਪੁਲਿਸ, ਠੀਕ ਹੈ ਜੀ,
ਕੋਰਟ ਦੇ ਵਿੱਚ ਅੱਜ ਤੱਕ ਕੋਈ ਸਬੂਤ ਪੇਸ਼ ਨਹੀਂ ਹੋਇਆ।
ਠੀਕ ਹੈ ਜੀ, ਕੋਰਟ ਜਾਂ ਤੁਸੀਂ ਹੁਣ ਕੋਰਟ ਕੇਸ ਚੱਲਿਆ ਆ, ਉਹਦੀ ਆਪਾਂ ਨੂੰ ਅਗਰ ਕੋਰਟ ਉਹ ਕਹਿ ਦਿੰਦਾ ਜੀ ਇਸ ਜਗ੍ਹਾ ਖਾਲੀ ਕਰਕੇ ਦਿਓ ਜੀ, ਓਕੇ ਜੀ, ਠੀਕ ਹੈ ਜੀ।
ਤੁਹਾਡਾ ਮਨ ਕੀ ਕਹਿੰਦਾ ਕਿ ਹਾਂ ਭਗਤ ਸਿੰਘ ਦੀ ਜਗ੍ਹਾ ਨੂੰ ਬਣਾਉਣਾ ਚਾਹੀਦਾ ਟਿਕਾਣੇ?
ਮੇਰੀ ਉਮਰ 40 ਸਾਲ ਹੈ ਜੀ। ਮੈਂ ਕਹਿੰਦਾ ਜੀ ਅਗਰ ਇੱਥੇ ਹੈਗਾ, ਅਗਰ ਭਗਤ ਸਿੰਘ ਜੀ ਇੱਥੇ ਆ ਕੇ ਰਹੇ ਨੇ ਜਾਂ ਜੋ ਕੁਝ ਵੀ ਕੀਤਾ ਤਾਂ ਬਿਲਕੁਲ ਬਣਨਾ ਚਾਹੀਦਾ, ਠੀਕ ਹੈ ਨਾ ਜੀ, ਬਟ ਉਹ ਇੱਕ ਲੀਗਲ ਵੇ ਨਾਲ।
ਇਲੀਗਲ ਵੇ ਨਾਲ ਨਹੀਂ।
ਤੁਹਾਨੂੰ ਲੱਗਦਾ ਇੱਥੇ ਸੱਚੀ ਭਗਤ ਸਿੰਘ ਹੁਣੀ ਆਏ ਸੀ ਕਿ ਤੁਹਾਨੂੰ ਲੱਗਦਾ ਨਹੀਂ?
ਦੇਖੋ ਜੀ, ਮੈਂ ਤਾਂ 40 ਸਾਲ ਦੀ ਮੇਰੀ ਉਮਰ ਹੈ ਜੀ। ਆਹ ਦੇਖੋ ਜੀ, ਕੋਈ ਪੁਰਾਣੇ ਵੇਲੇ ਆਪਾਂ ਨਹੀਂ ਸੁਣਿਆ ਜੀ। ਆਪਾਂ ਜਦੋਂ ਇੱਥੇ ਜਦੋਂ ਕਦੀ ਅਧਿਕਾਰੀ ਆਏ, ਉਹਨਾਂ ਮੂੰਹੋਂ ਜ਼ਰੂਰ ਸੁਣਿਆ, ਜਾਂ ਜਿਵੇਂ ਇਹ ਸਾਰੇ ਬੰਦੇ ਆਏ, ਇਹਨਾਂ ਮੂੰਹੋਂ ਸੁਣਿਆ ਜੀ। ਅਸੀਂ ਤਾਂ ਬਾਜ਼ਾਰ 'ਚ ਹੁਣ 20-20 ਸਾਲ ਤੋਂ ਦੁਕਾਨਾਂ ਕੀਤੀਆਂ, ਸਾਨੂੰ ਕੀ ਪਤਾ ਜੀ। ਅਸੀਂ ਕਹਿੰਦੇ ਆ ਜੀ, ਅਸੀਂ ਤੁਹਾਡੇ ਨਾਲ ਡਿਨਾਈ ਕਰਦੇ ਹੀ ਨਹੀਂ। ਅਸੀਂ ਕਹਿੰਦੇ ਆ ਵੀ ਤੁਸੀਂ ਕਹਿ ਰਹੇ ਹੋ ਸੱਚ ਹੋਊਗਾ। ਹੁਣ ਇੱਕ ਬੰਦੇ ਦੀ ਜਗ੍ਹਾ ਹੈ, ਇੱਕ ਟਰਸਟ ਦੀ ਜਗ੍ਹਾ ਹੈ, ਆਪਾਂ ਨੂੰ ਉਹਨੂੰ ਸਾਬਤ ਤਾਂ ਕਰਨਾ ਹੀ ਪਏਗਾ ਨਾ। ਆਪਾਂ ਨੂੰ ਸਾਬਤ ਕਰਕੇ ਤੇ ਬਿਲਕੁਲ ਲੀਗਲ ਵੇ ਨਾਲ ਤੁਹਾਡੀ ਜਗ੍ਹਾ ਹੈ।
ਪਹਿਲੇ ਕੋਰਟ ਕੇਸ ਚੱਲਦਾ ਪਿਆ, ਸਾਊਥ ਹੈ ਨਹੀਂ ਅੱਜ।
ਸਰ, ਤੁਸੀਂ ਗੱਲ ਨਹੀਂ ਸਮਝੇ, ਬਿਲਕੁਲ ਛਡਾਣਾ ਚਾਹੀਦਾ ਕਰੇਗਾ ਤਾਂ। ਹੁਣ ਤੁਸੀਂ ਦੇਖੋ ਜੀ, ਦੁਕਾਨਦਾਰ ਨਹੀਂ ਹੈਗਾ, ਦੁਕਾਨਦਾਰ ਨਹੀਂ ਹੈਗਾ। ਆਪਾਂ ਕਹਿੰਦੇ ਜੀ ਇਹ ਲੀਗਲ ਹੈ, ਆਪਾਂ ਕਹਿੰਦੇ ਜੀ ਦੁਕਾਨਦਾਰ ਨਹੀਂ ਹੈਗਾ। ਤੁਸੀਂ ਇੱਥੇ ਬੁਲਾਓ ਜੀ, ਸਾਰਿਆਂ ਨੂੰ ਇਕੱਠੇ ਕਰੋ ਜੀ, ਪ੍ਰਸ਼ਾਸਨ ਬੁਲਾਇਆ ਜਾਏ ਜੀ। ਆਪਾਂ ਕਹਿੰਦੇ ਆ ਜੀ ਠੀਕ ਹੈ ਜੀ।
ਜਿਹੜੇ ਦੁਕਾਨਦਾਰ ਹੈ, ਇਹਨਾਂ ਨੇ ਇਹ ਜਗ੍ਹਾ ਜਿਹੜੀ ਇਹ ਦੁਕਾਨ ਹੈ ਟਰਸਟ ਤੋਂ ਲਈ?
ਇਹ ਟਰਸਟ ਤੋਂ ਦੁਕਾਨ ਲਈ ਜੀ, ਇਹ 50 ਸਾਲ ਪੁਰਾਣੀ ਦੁਕਾਨ ਹੈ ਇਹਨਾਂ ਕੋਲ ਜੀ। ਇਹ ਕਿਰਾਇਆ ਦਿੰਦੇ ਪਏ ਨੇ। ਅੱਜ ਉਹ ਹੈਗੇ ਨਹੀਂ, ਉਹ ਬਾਹਰ ਗਏ ਨੇ। ਅਸੀਂ ਕਿਸੇ ਚੀਜ਼ ਨੂੰ ਗਲਤ ਨਹੀਂ ਕਹਿੰਦੇ, ਅਸੀਂ ਤਰੀਕੇ ਨੂੰ ਗਲਤ ਕਹਿੰਦੇ ਹਾਂ। ਅਸੀਂ ਗਲਤ ਨਹੀਂ ਕਹਿੰਦੇ। ਅਸੀਂ ਇਹ ਨਹੀਂ ਕਹਿੰਦੇ ਕਿ ਯਾਰ ਇੱਥੇ ਭਗਤ ਸਿੰਘ ਕਦੀ ਆਏ ਹੀ ਨਹੀਂ ਸੀਗੇ। ਦੇਖੋ, ਜਿਹੜੀ ਚੀਜ਼ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਉਹ ਕਿਵੇਂ ਕਹਿ ਲਾਂਗੇ? ਬਟ ਅਸੀਂ ਤਰੀਕੇ ਨੂੰ ਗਲਤ ਕਹਿੰਦੇ ਆ ਕਿ ਦੇਖੋ, ਕਿਸੇ ਦਾ ਵੀ ਆਪਾਂ ਸ਼ਟਰ ਨਹੀਂ ਪੱਟ ਸਕਦੇ ਯਾਰ। ਅਕਸਰ ਅਸੀਂ ਦੁਕਾਨਦਾਰ ਆ, ਸਾਡਾ ਵੀ ਯਾਰ ਕੋਈ ਰੋਜੀ ਰੋਟੀ ਹੈ, ਸਾਰਾ ਕੁਝ ਹੈ। ਅੱਜ ਸਾਡਾ ਤੁਸੀਂ ਸ਼ਟਰ ਪੱਟ ਗਏ, ਚਲੋ ਕੋਈ ਨਹੀਂ, ਕੱਲ ਨੂੰ ਤਾਂ ਰਾਹ ਜਾਂਦਾ ਸਾਡੇ ਸ਼ਟਰ ਹੀ ਪੱਟ ਦਿਆ ਕਰੇਗਾ। ਕਿਉਂ ਘਟੇਗਾ?
ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ। ਇਹ ਸ਼ਰੇਆਮ ਧੱਕਾ ਹੈ। ਅਸੀਂ ਕਿਸੇ ਦੀ ਜਗ੍ਹਾ ਪਰਮਿਸ਼ਨ 'ਚ ਵੜ ਨਹੀਂ ਸਕਦੇ ਬਿਨਾਂ ਪਰਮਿਸ਼ਨ ਤੋਂ। ਅਗਲੇ ਦੇ ਤਾਲੇ ਭੰਨੇ, ਅਗਲੇ ਦਾ ਸਮਾਨ ਖੁਰਦ-ਬੁਰਦ ਕੀਤਾ, ਚੋਰੀ ਕੀਤੀ, ਸਮਾਨ ਭੰਨਿਆ, ਸਾਰਾ ਕੁਝ ਸਬੂਤ ਤੁਹਾਡੇ ਕੋਲ ਹੈ।
ਬੋਤਲਾਂ ਚੱਕ ਕੇ ਲੈ ਗਏ ਅਗਲੇ ਜੂਸ ਦੀਆਂ।
ਸਾਰਾ ਸਮਾਨ ਚੱਕ ਕੇ ਲੈ ਗਏ ਨੇ।
ਨੇ ਤੇ ਸਿੰਘ ਦੀ ਕੇਅਰ ਕਰਨਗੇ।
ਇਹ ਮੰਗ ਇਹ ਹੈ ਵੀ ਸਰਕਾਰ ਇਹਦੇ ਤੇ ਜਲਦ ਕੋਈ ਸਖਤ ਐਕਸ਼ਨ ਲਵੇ। ਇਹ ਬਹੁਤ ਧੱਕਾ ਹੈ। ਐਵੇਂ ਤਾਂ ਕੱਲ੍ਹ ਨੂੰ ਕੋਈ ਹਜੂਮ 200, 100 200 ਬੰਦੇ ਦਾ, ਇੱਕ ਮਿੰਟ ਯਾਰ, 100 200 ਬੰਦਾ ਕੋਈ ਆਏਗਾ, ਆ ਕੇ ਕਿਸੇ ਦੁਕਾਨ ਭੰਨ ਕੇ ਚਲਾ ਜਾਇਆ ਕਰੇਗਾ। ਲਾ ਐਂਡ ਆਰਡਰ ਦਾ ਨਾ ਬੇੜਾ ਗਰਕ ਹੋ ਗਿਆ ਫਿਰੋਜ਼ਪੁਰ 'ਚ। ਜੇ ਅਸੀਂ ਏਐਸਆਈ ਮੌਕੇ ਤੇ ਮੌਜੂਦ ਸੀ, ਅਸੀਂ ਏਐਸਆਈ ਨੂੰ ਕਿਹਾ ਵੀ ਤੁਸੀਂ ਫੋਨ ਕਰੋ, ਫੋਰਸ ਬੁਲਾਓ। ਕਹਿੰਦਾ ਮੈਂ ਕਿੱਥੋਂ ਫੋਰਸ ਬੁਲਾਵਾਂ? ਦੱਸੋ, ਇੱਕ ਜ਼ਿੰਮੇਵਾਰ ਮੁਲਾਜ਼ਮ ਦਾ ਕੋਈ ਜਵਾਬ ਇਹ ਹੈ, ਮੈਂ ਕਿੱਥੋਂ ਫੋਰਸ ਬੁਲਾਵਾਂ? ਜੇ ਇਹ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਸਕਦੇ, ਫਿਰ ਇਹਨਾਂ ਨੇ ਵਰਦੀਆਂ ਕਾਹਤੋਂ ਪਾਈਆਂ ਇਹਨਾਂ ਨੇ ਜੀ? ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਜਿਹੜੇ ਬੰਦਿਆਂ ਨੇ ਗਲਤ ਅਨਸਰਾਂ ਨੇ ਆ ਕੇ ਕੰਮ ਕੀਤਾ ਹੈ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਸਖਤ ਪਰਚਾ ਹੋਣਾ ਚਾਹੀਦਾ ਹੈ ਤੇ ਇਨਸਾਫ ਤੇ ਜਿਹੜਾ ਦੁਕਾਨਦਾਰ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ।